ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੰਜਾਬ ਦੇ ਮੇਹਲ ਕਲਾਂ ਪਿੰਡ ਵਿੱਚ ਵਾਪਰੀ ਇੱਕ ਦਰਦਨਾਕ ਘਟਨਾ ਬਾਰੇ ਗੱਲ ਕਰਨ ਜਾ ਰਹੇ ਹਾਂ, KiranjitKaur case. KiranjitKaur, ਜਿਹੜੀ ਖੇਤਾਂ ਵਿੱਚੋਂ ਲੰਘ ਕੇ ਸਾਈਕਲ 'ਤੇ ਸਕੂਲ ਜਾਇਆ ਕਰਦੀ ਸੀ ਤੇ ਉਨੱਤੀ ਜੁਲਾਈ ਉੱਨੀ ਸੌ ਨੜਿੰਨਵੇਂ ਨੂੰ ਉਹ ਦਿਨ ਸੀ ਜਦੋਂ ਕਿਰਨਜੀਤ ਸਕੂਲ ਤਾਂ ਗਈ, ਪਰ ਉੱਥੋਂ ਵਾਪਸ ਨਹੀਂ ਆਈ। ਘਰ ਦੇ ਉਡੀਕਦੇ ਰਹੇ। ਜਦੋਂ ਥੋੜ੍ਹੇ ਸਮੇਂ ਬਾਅਦ ਉਹਨਾਂ ਦੇਖਿਆ, ਉਸਦਾ ਸਾਈਕਲ, ਸਕੂਲ ਬੈਗ ਤੇ ਕਿਤਾਬਾਂ ਖੇਤਾਂ ਵਿੱਚੋਂ ਮਿਲੀਆਂ, ਪਰ KiranjitKaur ਕਿਤੇ ਨਹੀਂ ਸੀ। ਪਰਿਵਾਰ ਨੇ ਪੁਲਿਸ ਨੂੰ ਸੂਚਿਤ ਕੀਤਾ, ਪਰ ਪਹਿਲਾਂ ਕੋਈ ਐਫ ਆਈ ਆਰ ਦਰਜ ਨਾ ਹੋਈ ਅਤੇ ਪੁਲਿਸ ਨੇ ਸਹਾਇਤਾ ਨਾ ਕੀਤੀ। ਲੋਕਾਂ ਅਤੇ ਐਕਸ਼ਨ ਕਮੇਟੀ ਦੇ ਦਬਾਅ ਹੇਠ ਭਾਲ ਸ਼ੁਰੂ ਹੋਈ ਅਤੇ ਕੁਝ ਦਿਨਾਂ ਬਾਅਦ ਕਿਰਨਜੀਤ ਦੀ ਲਾਸ਼ ਖੇਤਾਂ ਵਿੱਚ ਚਾਰ ਫੁੱਟ ਡੂੰਘੇ ਟੋਏ ਵਿੱਚ ਦੱਬੀ ਮਿਲੀ। ਕਿਰਨਜੀਤ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਸੀ ਤੇ ਜਦੋਂ ਉਹ ਸਕੂਲ ਤੋਂ ਘਰ ਵਾਪਸ ਆ ਰਹੀ ਸੀ, ਰਸਤੇ ਵਿੱਚ ਉਸਨੂੰ ਅਗਵਾ ਕਰ ਲਿਆ ਗਿਆ। ਉਸ ਨਾਲ ਗੈਂਗ ਰੇਪ ਕੀਤਾ ਤੇ ਉਸ ਨੂੰ ਮਾਰ ਦਿੱਤਾ ਗਿਆ। ਇਹ ਘਟਨਾ ਪੰਜਾਬ ਵਿੱਚ ਜਨ ਆਕਰੋਸ਼ ਦਾ ਕਾਰਨ ਬਣੀ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਅਤੇ ਸਜ਼ਾ ਲਈ ਲੰਮਾ ਸੰਘਰਸ਼ ਹੋਇਆ। KiranjitKaur ਯਾਦਗਾਰ ਕਮੇਟੀ ਦੀ ਅਗਵਾਈ ਵਿੱਚ ਇੱਕ ਜਨ ਲਹਿਰ ਚਲਾਈ ਗਈ ਅਤੇ ਸੱਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਵਿੱਚ ਦੋ ਮਜ਼ਦੂਰ, ਇੱਕ ਖੇਤ ਮਜ਼ਦੂਰ ਅਤੇ ਚਾਰ ਕਿਸਾਨ ਸ਼ਾਮਲ ਸਨ। ਦੋ ਹਜ਼ਾਰ ਇੱਕ ਵਿੱਚ ਤਿੰਨ ਆਰੋਪੀਆਂ ਨੂੰ ਬਰੀ ਕਰ ਦਿੱਤਾ ਗਿਆ, ਜਦੋਂ ਕਿ ਦੋ ਮਜ਼ਦੂਰਾਂ ਅਤੇ ਦੋ ਹੋਰਾਂ ਨੂੰ ਚੌਦਾਂ ਸਾਲ ਦੀ ਸਜ਼ਾ ਹੋਈ। ਇਹ ਸਾਰੇ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ ਤੇ ਰਿਹਾਅ ਹੋ ਚੁੱਕੇ ਨੇ। ਇਸ ਕੇਸ ਨੇ ਪੰਜਾਬ ਵਿੱਚ ਔਰਤਾਂ ਦੀ ਸੁਰੱਖਿਆ ਅਤੇ ਨਿਆਂ ਲਈ ਲੜਾਈ ਨੂੰ ਪ੍ਰੇਰਿਆ। ਹਰ ਸਾਲ ਬਾਰਾਂ ਅਗਸਤ ਨੂੰ ਕਿਰਨਜੀਤ ਕੌਰ ਦੀ ਯਾਦ ਵਿੱਚ ਇੱਕ ਸੰਮੇਲਨ ਕੀਤਾ ਜਾਂਦਾ ਹੈ, ਜਿਸ ਦਾ ਮਕਸਦ ਔਰਤਾਂ ਦੇ ਹੱਕਾਂ ਲਈ ਜਾਗਰੂਕਤਾ ਫੈਲਾਉਣਾ ਹੈ। ਕਿਰਨਜੀਤ ਕੌਰ ਦੀ ਜਦੋਂ ਲਾਸ਼ ਮਿਲੀ ਸੀ ਤਾਂ ਉਸ ਦੇ ਹੱਥ ਵਿੱਚ ਕੁਝ ਵਾਲ ਸਨ, ਜਿਸ ਦੇ ਡੀ ਐਨ ਏ ਤੋਂ ਪਤਾ ਲੱਗਿਆ ਸੀ ਕਿ ਇਹ ਇੱਕ ਜਗੀਰਦਾਰ ਪਰਿਵਾਰ ਦੇ ਮੈਂਬਰਾਂ ਗੁਰਪ੍ਰੀਤ ਸਿੰਘ ਚੀਨਾ, ਜਗਰਾਜ ਸਿੰਘ ਰਾਜੂ ਅਤੇ ਦੋ ਮਜ਼ਦੂਰਾਂ ਦੇਸ਼ਰਾਜ ਅਤੇ ਪ੍ਰਤਾਪ ਨੂੰ ਮੁਲਜ਼ਮ ਠਹਿਰਾਇਆ ਗਿਆ ਸੀ। ਜਨਤਾ ਤੇ ਪ੍ਰਸ਼ਾਸਨ ਨੂੰ ਜਾਗਰੂਕ ਕੀਤਾ। ਇਸ ਘਟਨਾ ਦੇ ਬਾਅਦ ਸਮਾਜ ਵਿੱਚ ਔਰਤਾਂ ਦੀ ਸੁਰੱਖਿਆ ਤੇ ਨਿਆਂ ਦੀ ਮੰਗ ਤੇਜ਼ ਹੋਈ, ਜਿਸ ਤੋਂ ਬਾਅਦ ਅਪਰਾਧਾਂ ਦੇ ਖਿਲਾਫ ਆਵਾਜ਼ ਉਠਾਉਣਾ ਅਤੇ ਮਾਮਲੇ ਵੀ ਦਰਜ ਹੋਣ ਲੱਗੇ। ਇੱਕ ਰਿਪੋਰਟ ਦੇ ਅਨੁਸਾਰ ਪੰਜਾਬ ਵਿੱਚ ਜੇ ਔਰਤਾਂ ਦੇ ਖਿਲਾਫ ਜਿਹੜੇ ਅਪਰਾਧ ਸੀ, ਉਹਨਾਂ ਵਿੱਚ ਗਿਰਾਵਟ ਦੇਖੀ ਗਈ ਹੈ, ਪਰ ਕੁੱਲ ਮਾਮਲਿਆਂ ਦੀ ਜਿਹੜੀ ਸੰਖਿਆ ਹੈ, ਉਹ ਅਜੇ ਵੀ ਜ਼ਿਆਦਾ ਹੈ। ਇਸ ਦੇ ਬਾਵਜੂਦ KiranjitKaur case ਵਰਗੀਆਂ ਘਟਨਾਵਾਂ ਨੇ ਸਰਕਾਰ ਤੇ ਸਮਾਜ ਨੂੰ ਔਰਤਾਂ ਦੀ ਸੁਰੱਖਿਆ ਲਈ ਨਵੇਂ ਕੰਮ ਤੇ ਹੈਲਪਲਾਈਨ ਸ਼ੁਰੂ ਕਰਨ ਲਈ ਪ੍ਰੇਰਿਤ ਕੀਤਾ। ਕਿਰਨਜੀਤ ਕੌਰ ਦੇ ਮਾਮਲੇ ਤੋਂ ਬਾਅਦ ਔਰਤਾਂ ਦੀ ਸੁਰੱਖਿਆ ਲਈ ਨਵੇਂ ਕਦਮ ਚੁੱਕੇ ਗਏ। Women safety division, One stop centre, ਚੌਵੀ ਇੰਟੂ ਸੱਤ ਮਹਿਲਾ ਹੈਲਪਲਾਈਨ ਇੱਕ ਅੱਠ ਇੱਕ, ਮਹਿਲਾ police volunteers, women help desk, fast track court, ਕਾਨੂੰਨੀ ਸੁਧਾਰ, ਸ਼ੀ ਬਾਕਸ ਪੋਰਟਲ। ਇਹ ਸਾਰੇ ਔਰਤਾਂ ਦੇ ਖਿਲਾਫ ਜਿਹੜੇ ਅਪਰਾਧ ਸੀ, ਉਹਨਾਂ ਨੂੰ ਰੋਕਣ ਲਈ, ਉਹਨਾਂ ਨੂੰ ਨਿਆਂ ਦਿਵਾਉਣ ਲਈ ਇਹ ਸਾਰੇ ਪੋਰਟਲ ਜਿਹੜੇ ਸੀ ਸ਼ੁਰੂ ਕੀਤੇ ਗਏ ਸੀ। ਕਿਰਨਜੀਤ ਕੌਰ ਯਾਦਗਾਰ ਸਮਿਤੀ ਨੇ ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਹੈ। ਉਸ ਦੇ ਪਿੰਡ ਵਿੱਚ ਉਸ ਦੇ ਨਾਮ ਦਾ ਸਕੂਲ ਵੀ ਖੋਲ੍ਹਿਆ ਗਿਆ। ਅਗਲੀ ਵਾਰ ਫਿਰ ਮਿਲਦੇ ਹਾਂ ਇੱਕ ਹੋਰ ਇਤਿਹਾਸਿਕ, ਰਾਜਨੀਤਿਕ ਤੇ ਰੋਮਾਂਚਕ ਕਹਾਣੀ ਨਾਲ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।